ਤੁਸੀਂ ਸਾਰੇ ਇੱਥੇ ਆਏ ਹੋ। ਮੈਂ ਬੇਸਿਕ ਇੰਟਰੋਡਕਸ਼ਨ ਤੋਂ ਸ਼ੁਰੂ ਕਰਾਂਗਾ। ਜਲੰਧਰ ਜ਼ਿਲ੍ਹੇ 'ਚ ਅਸੀਂ ਇਸ ਵਾਰੀ ਜਿਹੜਾ ਜਨਰਲ Election ਹੈਗਾ, ਉਹਦੇ 'ਚ ਟੋਟਲ ਵੋਟਰਸ 16,42,000 ਵੋਟਰ ਹੋਣਗੇ। ਉਹਨਾਂ ਵਿੱਚੋਂ 8.5 ਲੱਖ ਮੇਲ ਹੈਗੇ ਆ, 7,88,000 ਫੀਮੇਲ ਹੈ ਐਂਡ ਥਰਡ ਜੈਂਡਰ 43 ਹੈਗੇ ਆ। ਟੋਟਲ ਪੋਲਿੰਗ ਸਟੇਸ਼ਨ ਸਾਡੇ 1951 ਹੈਗੇ ਐਂਡ ਪੋਲਿੰਗ ਲੋਕੇਸ਼ਨਸ 1145 ਹੈ। ਸਭ ਤੋਂ ਖੁਸ਼ੀ ਵਾਲੀ ਗੱਲ ਹੈ, ਜਿਹੜੇ ਫਸਟ ਟਾਈਮ ਵੋਟਰਸ ਹੈ 18 ਤੋਂ 19 ਸਾਲ ਵਾਲੇ, ਉਹ ਹਜੇ ਤੱਕ ਸਾਡੇ ਕੋਲ ਲਗਭਗ 39,800 ਵੋਟਰ ਰਜਿਸਟਰ ਹੋ ਚੁੱਕੇ ਹੈ। Till the last date of nomination ਅਸੀਂ ਹੋਰ ਵੀ ਜਿਹੜੇ ਵੋਟਰਸ ਐਲੀਜੀਬਲ ਹੋਣਗੇ 18 ਸਾਲ ਤੋਂ ਉੱਤੇ, ਉਹਨਾਂ ਨੂੰ ਵੀ ਆਪਾਂ ਰਜਿਸਟਰ ਕਰਾਂਗੇ। ਸਾਡਾ ਟਾਰਗੇਟ ਇਸ ਵਾਰੀ ਰਹੇਗਾ ਕਿ ਅਸੀਂ 70% ਤੋਂ ਜ਼ਿਆਦਾ VOTING ਕਰੀਏ। ਸਭ ਤੋਂ ਪਹਿਲੇ ਮੈਂ ਤੁਹਾਨੂੰ ਸ਼ਡਿਊਲ ਦੇ ਬਾਰੇ ਜਾਣੂ ਕਰਾਉਣਾ ਚਾਹਨਾ। ਜਿਹੜੀ ਸਾਡਾ ਸ਼ਡਿਊਲ ਹੈ ਇਲੈਕਸ਼ਨਸ ਦਾ, ਉਹ ਸੱਤਵੇਂ ਗੇੜ 'ਚ, ਸੱਤਵੇਂ ਫੇਜ਼ 'ਚ ਹੋਏਗਾ। ਇਸ ਦੀ ਗੈਜਟ ਨੋਟੀਫਿਕੇਸ਼ਨ 7 ਮਈ 2024 ਨੂੰ, ਜੋ ਕਿ ਮੰਗਲਵਾਰ ਦਾ ਦਿਨ ਹੈ, ਉਸ ਦਿਨ ਹੋਵੇਗੀ। ਲਾਸਟ ਡੇਟ ਆਫ ਨੋਮੀਨੇਸ਼ਨ ਇਹ 14 ਮਈ 2024 ਨੂੰ ਹੋਏਗੀ। ਸਕਰੂਟਨੀ ਨੋਮੀਨੇਸ਼ਨ ਦੀ ਉਸ ਤੋਂ ਅਗਲੇ ਦਿਨ 15 ਤਰੀਕ ਨੂੰ ਹੋਏਗੀ। ਲਾਸਟ ਡੇਟ ਆਫ ਵਿਡਰਾਲ ਇਹ 17 ਮਈ 2024 ਨੂੰ ਹੋਏਗੀ। ਜਿਹੜੀ ਡੇਟ ਆਫ ਪੋਲ ਹੈ, ਉਹ 1 ਜੂਨ ਹੈ ਐਂਡ 4 ਜੂਨ ਨੂੰ ਸਾਡੀ ਕਾਊਂਟਿੰਗ ਹੋਏਗੀ। ਅਸੀਂ ਆਹ ਸਾਰੇ ਪੋਲ ਪ੍ਰੋਸੈਸ ਦੇ ਦੌਰਾਨ ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਮੇਜਰ ਤਵੱਜੋ ਦਿੱਤੀ ਹੈ, ਜਿਸ 'ਚ ਸਭ ਤੋਂ ਇੰਪੋਰਟੈਂਟ ਪਾਰਟ ਹੈ ਆਰਮਸ ਐਂਡ ਐਮੂਨੀਸ਼ਨ। ਜੇਕਰ ਮੈਂ ਮਿਲਾ ਕੇ ਕਹਾਂ ਤਾਂ ਸਾਡੇ ਟੋਟਲ ਆਰਮਸ 13,640 ਆਰਮਸ ਹੈਗੇ ਆ, ਵੈਪਨਸ 16,311 ਹੈਗੇ ਆ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਪੀਸਫੁਲ ਰੱਖਣ ਵਾਸਤੇ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸ ਸਾਡੇ ਕੋਲ ਆਲਰੇਡੀ ਕੰਪਨੀਆਂ ਦੋ ਆ ਚੁੱਕੀਆਂ ਐਂਡ ਬਾਕੀ ਕੰਪਨੀਆਂ ਜਿੱਦਾਂ ਜਿੱਦਾਂ Election ਸ਼ਡਿਊਲ ਜਾਰੀ ਹੋਏਗਾ, ਉਹ ਵੀ ਆਉਂਦੀਆਂ ਰਹਿਣਗੀਆਂ। ਅਸੀਂ ਇਸ ਵਾਰੀ ਸਾਰੇ ਜਿਹੜੇ ਪੋਲਿੰਗ ਸਟੇਸ਼ਨ ਹੈ, 100% ਵੈਬ ਕਾਸਟਿੰਗ ਦੇ ਨਾਲ ਕਵਰ ਕਰਾਂਗੇ। ਵਲਨਰੇਬਿਲਟੀ ਮੈਪਿੰਗ ਆਲਰੇਡੀ ਆਨਗੋਇੰਗ ਹੈ। ਜਿੱਥੇ ਵੀ ਸਾਨੂੰ ਕੋਈ ਏਰੀਆ ਲੱਗਦੇ ਹੈ ਜਿੱਥੇ ਕਿਸੇ ਵੀ ਵੋਟਰ ਨੂੰ ਵੋਟ ਪਾਉਣ 'ਚ ਪ੍ਰੋਬਲਮ ਆ ਸਕਦੀ ਹੈ, ਉਹਨਾਂ ਸਾਰਿਆਂ ਨੂੰ ਅਸੀਂ ਕਵਰ ਕਰ ਰਹੇ ਹਾਂ। 24x7 command centre ਅਸੀਂ ਬਣਾਇਆ ਹੈਗਾ। ਨਾਨ ਬੇਲੇਬਲ ਵਾਰੰਟ ਅਸੀਂ ਜਿਹੜੇ ਐਗਜ਼ੀਕਿਊਟ ਕਰਨ ਵਾਲੇ ਸੀ, ਅਸੀਂ ਆਲਰੇਡੀ ਐਗਜ਼ੀਕਿਊਟ ਕਰ ਲਿੱਤੇ ਹੈ। ਪੈਰੋਲ ਜੰਪਰਸ ਕਾਫੀ ਹੱਦ ਤੱਕ ਅਸੀਂ ਫੜ ਲਿੱਤੇ ਹੈ। ਇਸ ਵੇਲੇ ਆਰਮ ਡੈਪੋਜੀਸ਼ਨ ਦਾ ਕੰਮ ਚੱਲ ਰਿਹਾ ਹੈ ਐਂਡ ਜਿਹੜੇ ਹਿਸਟਰੀ ਸ਼ੀਟਰ ਹੈ ਜਾਂ ਟਰਬਲ ਮੇਕਰਸ ਹੈ, ਉਹਨਾਂ ਨੂੰ ਬਾਉਂਡ ਡਾਊਨ ਕਰਨ ਦਾ ਕੰਮ ਚੱਲ ਰਿਹਾ ਹੈ। ਇਸ ਤੋਂ ਇਲਾਵਾ ਇਲੈਕਸ਼ਨਸ ਦੇ ਦੌਰਾਨ ਹਰ ਕੈਂਡੀਡੇਟ ਦੀ ਜਿਹੜੀ ਲਿਮਿਟ ਹੈ, ਉਹ 95 ਲੱਖ ਹੈ। ਐਂਡ ਇਸ ਦੇ ਨਾਲ since MCC is in place, 16 ਤਰੀਕ ਤੋਂ MCC ਲਾਗੂ ਹੋ ਗਿਆ ਜਦੋਂ ਇਸ ਦੀ ਅਨਾਉਂਸਮੈਂਟ ਹੋਈ, ਸੋ ਹਰ ਜਿਹੜੇ ਵੀ ਲੋਕ ਚੱਲ ਰਹੇ ਹੈਗੇ ਆ, ਜੇ ਉਹ 50,000 ਤੋਂ ਜ਼ਿਆਦਾ ਕੈਸ਼ ਲੈ ਕੇ ਜਾ ਰਹੇ ਹੈ, ਉਹਨਾਂ ਨੂੰ ਉਸ ਦੀ ਪ੍ਰੋਪਰ ਰਿਸੀਟ ਉਸ ਦੇ ਨਾਲ ਕੈਰੀ ਕਰਨੀ ਜ਼ਰੂਰੀ ਹੈ, ਲਾਜ਼ਮੀ ਹੈ। ਜੇਕਰ ਤੁਹਾਡੇ ਕੋਲ ਉਸ ਦੀ ਰਸੀਦ ਨਹੀਂ ਹੈ ਐਂਡ ਸਾਨੂੰ ਲੱਗਦਾ ਹੈ ਕਿ ਇਹ ਲਾਈਕਲੀਹੁੱਡ ਹੈ ਕਿ ਉਹਨੂੰ Election ਦੇ ਦੌਰਾਨ ਵਰਤਿਆ ਜਾ ਸਕਦਾ ਉਸ ਕੈਸ਼ ਨੂੰ, ਸੋ ਉਸ ਕੈਸ਼ ਨੂੰ ਅਸੀਂ ਸੀਜ਼ ਕਰਕੇ ਇਮੀਡੀਏਟਲੀ ਸਾਡੀ ਸੀਜ਼ਰ ਜਿਹੜੀ ਰਿਲੀਜ਼ ਕਮੇਟੀ ਹੈ, ਉਹਦੇ ਸਾਹਮਣੇ ਪੇਸ਼ ਕਰਾਂਗੇ। ਜਿਹੜੇ ਕੋਲੋਂ, ਜਿਸ ਕਿਸੇ ਤੋਂ ਵੀ ਕੈਸ਼ ਫੜਿਆ ਜਾਂਦਾ, ਉਹ ਕੈਸ਼ ਦੀ ਉਸੇ ਵੇਲੇ ਪੰਚਨਾਮਾ ਬਣਾ ਕੇ ਉਹਨੂੰ ਦੇ ਦਿੱਤਾ ਜਾਊਗਾ। ਇਸ ਤੋਂ ਇਲਾਵਾ ਇਸ ਵਾਰੀ ਇਲੈਕਸ਼ਨਸ 'ਤੇ ਸਾਡਾ ਜਿਹੜਾ ਮੇਨ ਫੋਕਸ ਰਹੇਗਾ, ਉਹ ਵੋਟਰ ਦੀ ਬਿਹਤਰੀ ਵਾਸਤੇ, ਉਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਰਹੇਗਾ। ਹਰ ਪੋਲਿੰਗ ਸਟੇਸ਼ਨ 'ਤੇ drinking water, toilet, proper signage, help desk, voter facilitation centre, light, shed and ਇਸ ਤੋਂ ਇਲਾਵਾ ਸਾਡੇ ਵੀਲ ਚੇਅਰ ਐਂਡ ਵਲੰਟੀਅਰਸ, ਜਿੱਥੇ ਜਿੱਥੇ ਸਾਨੂੰ ਉਸ ਤਰੀਕੇ ਦੇ ਵੋਟਰਸ ਜਿਨ੍ਹਾਂ ਨੂੰ ਵੋਟ ਕਰਨ 'ਚ ਦਿੱਕਤ ਆ ਸਕਦੀ ਹੈ, ਖਾਸ ਕਰਕੇ ਸਾਡੇ ਪਰਸਨਸ ਵਿਦ ਡਿਸੇਬਿਲਿਟੀ, ਉਹਨਾਂ ਸਾਰਿਆਂ ਨੂੰ ਅਸੀਂ ਫੈਸਿਲਿਟੇਟ ਕਰਾਂਗੇ। ਇਸ ਦੇ ਨਾਲ ਹੀ ਉਹਨਾਂ ਨੂੰ ਮੈਂ ਇਹ ਜਾਣੂ ਵੀ ਕਰਾਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਸਕਸ਼ਮ ਐਪ 'ਚ ਆਪਣੀ ਡਿਟੇਲਸ ਪਾ ਸਕਦੇ ਹੈ, ਜੇਕਰ ਉਹਨਾਂ ਨੇ ਵੋਟ ਕਰਨ ਵਾਲੇ ਦਿਨ ਉਹਨਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਹੈ। ਨਵਾਂ ਇਸ ਵਾਰੀ ਆਪਾਂ Election 'ਚ ਜੋ ਕਰਾਂਗੇ, ਉਹ ਆ ਹੈਗਾ ਕਿ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਘੱਟ ਤੋਂ ਘੱਟ ਅਸੀਂ ਉਹਨੂੰ ਯੂਜ਼ ਕਰੀਏ। ਮੋਸਟਲੀ ਸਾਡਾ ਐਂਡੇਵਰ ਰਹੇਗਾ ਕਿ ਕਾਰਬਨ ਫੁੱਟਪ੍ਰਿੰਟ ਹੈ ਜਿਹੜਾ, ਉਹਨੂੰ ਅਸੀਂ ਰਿਡਿਊਸ ਕਰੀਏ, ਪੇਪਰ ਘੱਟ ਤੋਂ ਘੱਟ ਆਪਾਂ ਯੂਜ਼ ਕਰੀਏ ਐਂਡ ਜਿਹੜੇ ਸਾਡੇ ਪਰਸਨਸ ਵਿਦ ਡਿਸੇਬਿਲਿਟੀ ਹੈ, ਖਾਸ ਕਰਕੇ ਵਿਜ਼ੂਅਲੀ ਇੰਪੇਅਰਡ ਹੈ, ਉਹਨਾਂ ਨੂੰ ਅਸੀਂ ਬਰੇਲ ਦੀਆਂ ਸਲਿੱਪਸ ਉਹਨਾਂ ਦੇ ਘਰ ਘਰ ਪਹੁੰਚਾਈਏ। ਇਸ ਦੇ ਨਾਲ Election ਦੇ ਪੂਰੀ ਪ੍ਰੋਸੈਸ ਦੇ ਦੌਰਾਨ ਸਾਡਾ ਫੋਕਸ ਟ੍ਰੇਨਿੰਗ ਦੇ ਉੱਤੇ ਰਹਿੰਦਾ ਹੈ। ਸਾਡੇ ਜਿੰਨੇ ਵੀ ਕਰਮਚਾਰੀ ਹੈ, ਉਹਨਾਂ ਦੀ ਟ੍ਰੇਨਿੰਗ, ਅਲੱਗ-ਅਲੱਗ ਲੈਵਲ ਦੀ ਟ੍ਰੇਨਿੰਗ ਹੁੰਦੀ ਹੈ। ਅਲੱਗ-ਅਲੱਗ ਸੈਲਸ ਅਸੀਂ ਕ੍ਰੀਏਟ ਕਰਦੇ ਹਾਂ, ਜਿੱਦਾਂ ਮਾਡਲ ਕੋਡ ਆਫ ਕੰਡਕਟ ਦਾ ਸਾਡਾ ਅਲੱਗ ਸੈੱਲ ਹੈਗਾ। ਸੀ ਵਿਜਲ ਐਪ, ਜਿਹੜੀ ਕਿ ਕੰਪਲੇਂਟ ਦੀ ਮੇਨ ਐਪ ਹੈ, ਉਸ 'ਤੇ ਕੋਈ ਕੰਪਲੇਂਟ ਕਰਦਾ ਜਾਂ 1950 ਨੰਬਰ 'ਤੇ ਕੋਈ ਕੰਪਲੇਂਟ ਕਰਦਾ, ਤਾਂ ਇਮੀਡੀਏਟਲੀ ਰਿਡਰੈਸਲ ਵਾਸਤੇ ਸਾਡਾ ਕੰਪਲੇਂਟ ਸੈੱਲ 24 ਘੰਟੇ ਸੱਤੋਂ ਦਿਨ ਐਕਟਿਵ ਹੈ। ਇਸ ਤੋਂ ਇਲਾਵਾ ਪਰਮਿਸ਼ਨਸ ਵਾਸਤੇ ਸੁਵਿਧਾ ਪੋਰਟਲ ਬਣਾਇਆ ਗਿਆ, ਜਿੱਥੇ ਕੋਈ ਵੀ ਆਪਣੀ ਪਰਮਿਸ਼ਨ, ਜੋ ਕੋਈ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਨੂੰ ਪਰਮਿਸ਼ਨ ਦੀ ਜ਼ਰੂਰਤ ਹੈ, ਤਾਂ ਪਰਮਿਸ਼ਨ ਲੈ ਸਕਦੇ ਹੈ। ਇਸ ਤੋਂ ਇਲਾਵਾ ਪੋਸਟਲ ਬੈਲਟ ਜਿਹੜੇ ਹੈਗੇ 85 plus and persons with disability ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਪੋਸਟਲ ਬੈਲਟ ਦੀ ਸੁਵਿਧਾ ਵੀ ਦਿੱਤੀ ਜਾਏਗੀ। ਸਰਵਿਸ ਪੋਰਟਲ 'ਤੇ ਜਿੰਨੇ ਵੀ ਪੋਸਟਲ ਬੈਲਟ ਹੈ, ਉਹ ਇਲੈਕਟ੍ਰੋਨਿਕਲੀ ਟਰਾਂਸਮਿਟ ਕੀਤੇ ਜਾਣਗੇ। ਸਾਡਾ ਜਿਹੜਾ ਇਸ ਵਾਰੀ Election 'ਚ ਮੇਨ ਫੋਕਸ ਰਹੇਗਾ, ਉਹ urban apathy and youth apathy ਨੂੰ ਐਡਰੈਸ ਕਰਨ ਦਾ ਰਹੇਗਾ। ਅਸੀਂ ਦੇਖੀਏ, ਸੋ ਪਿਛਲੇ Election 'ਤੇ ਸਾਡੀ ਜਿਹੜੀ ਪੋਲਿੰਗ ਪਰਸੈਂਟੇਜ ਸੀਗੀ, 2022 ਦੇ ਅਸੈਂਬਲੀ Election 'ਤੇ 67% ਸੀਗੀ, ਪਾਰਲੀਮੈਂਟਰੀ Election 2019 'ਚ 63% ਸੀ, ਬਟ ਜਿਹੜਾ ਬਾਈ Election ਪਿਛਲੇ ਸਾਲ ਹੋਇਆ ਸੀ, ਉਹ 'ਚ 54% ਰਹੀ ਸੀ। ਸੋ ਸਾਡਾ ਨਾਅਰਾ ਹੈ, ਇਸ ਵਾਰੀ ਅਸੀਂ 70% ਤੋਂ ਜ਼ਿਆਦਾ ਪੋਲਿੰਗ ਕਰਾਵਾਂਗੇ। ਸੋ ਇਸ ਦੇ ਲਈ ਜਿਹੜਾ ਵੋਟਰ ਟਰਨਆਊਟ ਪਲਾਨ ਹੈ, ਜਿਹੜੇ ਏਰੀਆ 'ਚ ਘੱਟ VOTING ਹੋਈ ਹੈ ਪਿੱਛੇ ਜੀ, ਪਿਛਲੇ Election 'ਚ, ਉਹ ਫੋਕਸ ਏਰੀਆ ਰਹਿਣਗੇ। ਉਹਨਾਂ 'ਤੇ ਉਹਨਾਂ ਨੂੰ ਜ਼ਿਆਦਾ ਫੋਕਸ ਕਰਦੇ ਹੋਏ ਲੋਕਾਂ ਨੂੰ ਜ਼ਿਆਦਾ ਜਾਗਰੂਕ ਕਰਾਂਗੇ ਤਾਂ ਕਿ ਉਹ ਸਾਰੇ ਹੈ ਦੇਸ਼ ਦਾ ਜਿਹੜਾ ਪਰਵ ਹੈ, ਡੈਮੋਕ੍ਰੇਸੀ ਦਾ ਐਡਾ ਵੱਡਾ ਪਰਵ ਹੈ, ਉੱਥੇ ਸਾਰੇ ਆਪਣੀ ਸ਼ਮੂਲੀਅਤ ਕਰਨ। ਇਸ ਤੋਂ ਇਲਾਵਾ ਅਸੀਂ ਕਰੰਟਲੀ ਹਰ ਬੈਂਕ ਟ੍ਰਾਂਜੈਕਸ਼ਨ ਨੂੰ ਚੈੱਕ ਕਰ ਰਹੇ ਹਾਂ। ਬੈਂਕ ਮੈਨੇਜਰਸ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਜਿਹੜੀਆਂ ਵੀ ਕੋਈ ਸਸਪੀਸ਼ੀਅਸ ਕੈਸ਼ ਟ੍ਰਾਂਜੈਕਸ਼ਨਸ ਹੁੰਦੀਆਂ ਜਾਂ ਵੈਸੇ ਟ੍ਰਾਂਜੈਕਸ਼ਨਸ ਹੋ ਰਹੀਆਂ, ਉਹਨਾਂ ਨੂੰ ਰਿਪੋਰਟ ਕਰਨ। ਇਸ ਤੋਂ ਇਲਾਵਾ ਲਿਕਰ ਦੀ ਪ੍ਰੋਡਕਸ਼ਨ, ਡਿਸਟ੍ਰੀਬਿਊਸ਼ਨ, ਸਟੋਰੇਜ, ਇਹਨਾਂ ਸਾਰਿਆਂ ਦੇ ਉੱਤੇ ਬਹੁਤ ਕੜੀ ਨਜ਼ਰ ਹੈ। ਐਂਡ ਇਸ ਤੋਂ ਇਲਾਵਾ ਜੇ ਕੋਈ 1 ਲੱਖ ਤੋਂ ਜ਼ਿਆਦਾ ਕੈਸ਼ ਡਿਪੋਜ਼ਿਟ ਕਰਦਾ ਜਾਂ ਉਹਨੂੰ ਵਿਡਰਾਅ ਕਰਦਾ, ਉਸ ਦੇ ਉੱਤੇ ਵੀ ਕੜੀ ਨਜ਼ਰ ਹੈ। ਜੇ ਕੋਈ ਇਸ ਤਰੀਕੇ ਦੀ ਸਸਪੀਸ਼ੀਅਸ ਐਕਟੀਵਿਟੀ ਪਾਈ ਜਾਂਦੀ ਹੈ ਤੇ ਅਸੀਂ ਉਸ ਦੇ ਉੱਤੇ ਜ਼ਰੂਰ ਐਕਸ਼ਨ ਲਵਾਂਗੇ। ਬਾਕੀ ਮਾਡਲ ਕੋਡ ਆਫ ਕੰਡਕਟ ਦੇ ਲੱਗਣ ਦੇ ਨਾਲ ਹੀ ਸਾਡੀ ਫਲਾਈਂਗ ਸਕੁਐਡ ਟੀਮਾਂ ਆਲਰੇਡੀ ਇਨ ਪਲੇਸ ਹੈ। ਉਹਨਾਂ ਦੇ ਸਾਰੇ ਵਹੀਕਲਸ GPS mounted ਹੈ। ਐਨੀ ਕੰਪਲੇਂਟ ਜਿਹੜੀ ਸਾਡੇ ਕੋਲ ਆਉਂਦੀ ਹੈ, ਉਹ 100 ਮਿੰਟ ਦੇ ਅੰਦਰ ਅੰਦਰ ਅਸੀਂ ਐਡਰੈਸ ਕਰਦੇ ਹਾਂ। ਸੋ ਸਾਡਾ ਸਾਰਿਆਂ ਦਾ ਮਿਲ ਕੇ ਐਂਡੇਵਰ ਇਹੀ ਰਹੇਗਾ ਕਿ ਅਸੀਂ ਇਸ ਵਾਰੀ free, fair elections and transparent ਤਰੀਕੇ ਨਾਲ Election ਪ੍ਰੋਸੈਸ ਨੂੰ ਮੁਕੰਮਲ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਬਾਈ Election ਹੈ 54%, what are you think about that? What was the reason behind that? ਕਿ 54% is very down.
Mostly ਦੇਖਿਆ ਜਾਂਦਾ ਹੈ ਕਿ ਜਿਹੜੇ ਅਰਬਨ ਏਰੀਆਜ਼ 'ਚ ਹੈ, ਉੱਥੇ ਪੋਲਿੰਗ ਪਰਸੈਂਟੇਜ ਘਟਦੀ ਹੈਗੀ ਹੈ ਐਂਡ ਘਟਦੀ ਆ ਰਹੀ ਹੈਗੀ ਹੈ। ਮੈਂ ਪਹਿਲੇ ਵੀ ਕਿਹਾ ਕਿ ਜਿਹੜਾ ਯੂਥ ਐਪਥੀ ਹੈ ਐਂਡ ਅਰਬਨ ਐਪਥੀ ਹੈ, ਇਹ ਇੱਕ ਪ੍ਰੋਬਲਮ ਹੌਲੀ ਹੌਲੀ ਹੁੰਦੀ ਜਾ ਰਹੀ ਹੈ ਸੁਸਾਇਟੀ 'ਚ। ਇਹਨੂੰ ਐਡਰੈਸ ਕਰਨ ਵਾਸਤੇ, ਕਿਉਂਕਿ ਅਸੀਂ ਦੇਖਿਆ ਜਿਸ ਵੇਲੇ ਸਾਡੀ ਪੋਲਿੰਗ ਹੋਏਗੀ, ਉਸ ਵੇਲੇ ਬਹੁਤ ਜ਼ਿਆਦਾ ਗਰਮੀ ਹੋਏਗੀ, ਸੋ ਅਸੀਂ ਹਰ ਤਰੀਕੇ ਨਾਲ ਵੋਟਰ ਨੂੰ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਕਿਸੇ ਨੂੰ ਵੀ ਇਸ ਗਰਮੀ ਦੇ ਮੌਸਮ 'ਚ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪ੍ਰੋਪਰ ਸ਼ੇਡ ਮਿਲੇ, ਪਾਣੀ ਮਿਲੇ, ਤਾਂ ਕਿ ਉਹ ਆ ਕੇ ਆਪਣੀ VOTING ਕਰ ਸਕੇ। ਸਾਡਾ ਮੇਜਰ ਫੋਕਸ ਇਸੇ ਵਾਸਤੇ ਹੈ, ਮੈਂ ਤੁਹਾਨੂੰ ਪਹਿਲੇ ਵੀ ਸ਼ੇਅਰ ਕੀਤਾ ਕਿ 40,000 ਨਵੇਂ ਫਸਟ ਟਾਈਮ ਵੋਟਰਸ ਅਸੀਂ ਇਸ ਵੇਲੇ ਰਜਿਸਟਰ ਕੀਤੇ ਹੈ ਜਿਹੜੇ ਵੋਟ ਕਰਨਗੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਆਪਣੇ ਐਮਬੈਸਡਰ ਬਣਾਵਾਂਗੇ। ਇਸ ਤੋਂ ਇਲਾਵਾ ਸਾਡੇ ਕੈਂਪਸ ਐਮਬੈਸਡਰਸ ਵੀ ਹੈਗੇ ਆ ਜਿਹੜੇ ਸਾਨੂੰ ਇਹ ਸਾਰੀਆਂ ਚੀਜ਼ਾਂ 'ਤੇ ਹੈਲਪ ਕਰਦੇ ਆ। ਇਸ ਤੋਂ ਇਲਾਵਾ ਸਵੀਪ ਐਕਟੀਵਿਟੀਜ਼ ਹੈ, ਉਹ ਵੀ ਰੈਗੂਲਰਲੀ ਚਾਲੂ ਹੈ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਵੋਟਰਸ ਨੂੰ ਦੀ ਸ਼ਮੂਲੀਅਤ ਬਣਾਈਏ।
ਕਿੰਨੇ ਏਰੀਆ ਦੇ ਜਿਹੜੇ ਤੁਸੀਂ ਆਇਡੈਂਟੀਫਾਈ ਕੀਤੇ ਜਿੱਥੇ ਲੋ ਪੋਲਿੰਗ ਹੈ, ਉਹ ਏਰੀਆ ਦੀ ਫਿਗਰ ਹੈ ਕਿ ਤੁਸੀਂ
ਉਹ ਅਸੀਂ ਤੁਹਾਨੂੰ ਸੈਪਰੇਟਲੀ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ।
ਇਸ ਟਾਈਮ ਸਰ, ਲਿਕਰ ਦੇ ਕਿੰਨੀ ਕੁਆਂਟੀਟੀ ਜਿਹੜੀ ਹੈ ਕਿ ਸੀਜ਼ ਕੀਤੀ ਗਈ ਹੈ?
ਅਸੀਂ ਕੁਆਂਟੀਟੀ ਦੀ ਜਿੰਨੀ ਵੀ ਸੀਜ਼ਰਸ ਹੈਗੀਆਂ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਸੈਪਰੇਟਲੀ। ਮੈਂ ਰਿਕੁਐਸਟ ਕਰਾਂਗਾ ਸੀਪੀ ਸਾਹਿਬ ਨੂੰ ਐਂਡ ਐਸਐਸਪੀ ਸਾਹਿਬ ਨੂੰ, ਉਹ ਵੀ ਆਪਣਾ
ਪੁੱਛੋ ਜਰਾ ਪੁੱਛਣਾ।
Sir, how Employees are going to deploy?
Employees, ਜਿਹੜੀ ਕਮਿਸ਼ਨਰੇਟ ਦੀ ਪੁਲਿਸ ਹੈ, ਉਹ ਘੱਟੋ ਘੱਟ ਕੋਈ 2000 ਦੇ ਕਰੀਬ ਸਾਡੇ ਆਫੀਸਰਸ। ਹਾਂਜੀ, we'll pull out the force. ਕੋਈ ਨਹੀਂ, 25 ਦੇ ਕਰੀਬ ਕੰਪਨੀਆਂ ਆਪਾਂ ਡਿਮਾਂਡ ਕੀਤੀਆਂ, 25 ਦੇ ਕਰੀਬ, ਤੇ 2000 ਨਫਰੀ ਜਿਹੜੀ ਹੈ ਉਹ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਉਹ ਵਿਡਰਾਅ ਕਰਕੇ ਉਹ ਇੰਪਲੀਮੈਂਟ ਕਰਾਂਗੇ ਜੀ। ਤੀਜਾ, ਜਿਹੜੀ ਸਟੇਟ ਆਰਮਡ ਪੁਲਿਸ ਹੈ, ਉਹ 500 ਦੇ ਕਰੀਬ ਮੁਲਾਜ਼ਮ।
ਸਰ, ਕੋਈ ਸਪੈਸ਼ਲ ਨਾਕੇ ਵੀ ਲਗਾਏ ਜਾਂਦੇ ਨੇ?
ਇੰਟਰ ਡਿਸਟ੍ਰਿਕਟ ਤਿੰਨ ਨਾਕੇ ਜੀ ਆਪਰੇਸ਼ਨਲ ਹੈ ਸਰ।
ਤਿੰਨ ਲੋਕੇਸ਼ਨ?
ਲੋਕੇਸ਼ਨਸ ਅਲੱਗ ਹੈ, ਸ਼ਿਫਟਿੰਗ ਲੋਕੇਸ਼ਨਸ ਹੈ ਜੀ।
24/7?
24x7, 24 नहीं, अलग नहीं होगा, it would be the same. हाँ,
ਹੁਣ ਤੱਕ ਕਿੰਨੀ ਕੰਪਨੀ ਆ ਚੁੱਕੀ ਹੈ?
एक कंपनी आ चुकी है।
ਜਲੰਧਰ ਦੇ ਵਿੱਚ
25।
ਸੈਂਸਿਟਿਵ ਬੂਥ ਕਿੰਨੇ ਕੁ ਨੇ ਜਲੰਧਰ 'ਚ ਤੇ ਮੇਨ ਏਰੀਆ ਕਿਹੜਾ ਸਰ, ਕਿਸ ਦਿਹਾਤ ਨੂੰ ਕਿਸ ਤਰੀਕੇ ਨਾਲ?
ਇਸ ਦੀ ਵਲਨਰੇਬਿਲਟੀ ਪੂਰੀ ਮੈਪਿੰਗ ਇੱਕ ਪ੍ਰੋਸੈਸ ਹੈ, ਜੋ ਕਿ ਅਸੀਂ ਪੋਲਿੰਗ ਹੋਣ ਤੱਕ, ਜਦੋਂ ਤੱਕ ਡੇਟ ਹੁੰਦੀ ਹੈ, ਡੇਟ ਆਫ ਪੋਲ ਤੱਕ, ਉਦੋਂ ਤੱਕ ਆਪਾਂ ਕਰਦੇ ਰਹਿੰਦੇ ਹਾਂ। ਇਹ ਇੱਕ ਇਵੋਲਵਿੰਗ ਪ੍ਰੋਸੈਸ ਹੁੰਦੀ ਹੈ। ਸੋ ਇਸ ਵੇਲੇ ਜਿਹੜੇ ਨੰਬਰਸ ਹੋਣਗੇ, ਜਦ ਤੱਕ ਆਪਾਂ ਪੋਲਿੰਗ ਤੱਕ ਪਹੁੰਚਾਂਗੇ, ਉਹ ਚੇਂਜ ਹੋ ਸਕਦੇ ਆ। ਉਹ 'ਚੋਂ ਕੁਝ ਐਡ ਔਨ ਵੀ ਹੋ ਸਕਦੇ, ਘੱਟ ਵੀ ਹੋ ਸਕਦੇ ਆ, ਬਟ ਮੇਜਰ ਫੋਕਸ ਰਹਿੰਦਾ ਜਿੱਥੇ ਪ੍ਰਵਾਸੀ ਮਜ਼ਦੂਰ ਜ਼ਿਆਦਾ ਰਹਿੰਦੇ ਆ, ਉਹਨਾਂ ਨੂੰ ਅਸੀਂ ਐਕਸਪੈਂਡੀਚਰ ਸੈਂਸਿਟਿਵ ਏਰੀਆਜ਼ ਮੰਨਦੇ ਹੋਏ ਜਾਂ ਜਿਹੜੇ ਏਰੀਆਜ਼ 'ਚ ਪੁਰਾਣੇ ਹਿਸਟਰੀ ਸ਼ੀਟਰਸ ਰਹਿੰਦੇ ਹੈਗੇ ਆ, ਉਹ ਏਰੀਆਜ਼ ਨੂੰ ਅਸੀਂ ਵਲਨਰੇਬਲ 'ਚ ਲੈਂਦੇ ਹਾਂ ਐਂਡ ਉਸ ਹਿਸਾਬ ਨਾਲ ਫਿਰ ਸਾਡੀ ਪੁਲਿਸ ਡਿਪਲੋਇਮੈਂਟ ਐਂਡ ਬਾਕੀ ਸਾਰੀ ਡਿਪਲੋਇਮੈਂਟ ਹੁੰਦੀ ਹੈਗੀ।
ਲਾਸਟ ਈਅਰ ਵੀ ਇੱਕ ਇਸ਼ੂ ਆਇਆ ਸੀ ਕਿ ਆਊਟਸਾਈਡਰ ਜਿਹੜੇ ਨੇ ਕਿ ਪੋਲਿੰਗ ਸਟੇਸ਼ਨਸ ਤੇ ਵੀ ਦੇਖੇ ਗਏ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀ, ਉਹਨੂੰ ਕਿਸ ਤਰੀਕੇ ਦੇ ਨਾਲ?
ਬਿਲਕੁਲ, ਗਾਈਡਲਾਈਨਸ ਇਸ ਦੇ ਉੱਤੇ ਬਹੁਤ ਕਲੀਅਰ ਹੈਗੀ ਹੈ ਕਿ ਜਿੱਦਾਂ ਹੀ ਸਾਡਾ ਕੰਪੇਨ ਪੀਰੀਅਡ ਐਂਡ ਹੁੰਦਾ ਹੈ, ਉਸ ਤੋਂ ਪਹਿਲੇ ਪਹਿਲੇ ਸਾਰੇ ਜਿਹੜੇ ਆਊਟਸਾਈਡਰ ਆ, ਉਹਨਾਂ ਨੂੰ ਕਲੀਅਰ ਆਊਟ ਕੀਤਾ ਜਾਏਗਾ। ਜੇ ਕੋਈ ਆਊਟਸਾਈਡਰ ਪਾਇਆ ਜਾਂਦਾ, ਉਹਦੇ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ। ਸਾਰੇ ਹੋਟਲ, ਸਾਰੇ ਰੈਸਟੋਰੈਂਟ ਸਾਰੇ ਚੈੱਕ ਕੀਤੇ ਜਾਣਗੇ ਤਾਂ ਕਿ ਕੋਈ ਵੀ ਬਾਹਰਲਾ ਬੰਦਾ ਉੱਥੇ ਸਟੇ ਨਾ ਕਰੇ। ਇਨਫੈਕਟ ਜਿੰਨੇ ਵੀ ਗੈਸਟ ਹਾਊਸਿਸ ਹੈ, ਭਾਵੇਂ ਪ੍ਰਾਈਵੇਟ ਹੈ ਭਾਵੇਂ ਸਰਕਾਰੀ ਹੈ, ਉਹਨਾਂ 'ਚ ਕੋਈ ਵੀ ਬਾਹਰਲਾ ਬੰਦਾ ਨਹੀਂ ਰਹਿ ਸਕੇਗਾ।
ਇੱਕ ਹੋਰ ਕਲੀਅਰ ਕਰਨੀ ਚਾਹਾਂਗੇ ਕਿ ਜਿਹੜੀਆਂ ਨਿਊਜ਼ ਫਲੈਸ਼ ਹੋਣੀਆਂ ਨੇ, ਉਸ ਦਿਨ ਵੀ ਗੱਲ ਆਖੀ ਸੀ ਇਲੈਕਸ਼ਨ ਕਮਿਸ਼ਨ ਨੇ ਕਿ ਬਾਇਸ ਨਹੀਂ ਹੋਣਾ ਚਾਹੀਦਾ, ਕੁਝ ਕੁ ਵਰਡ ਸੀਗੇ ਕਿ ਲਹਿਰ ਬਣ ਰਹੀ ਹੈ, ਉਹਨੂੰ ਥੋੜੀ ਗਾਈਡ ਕਰੋ ਕਿ ਉਹ ਵਾਇਲੇਸ਼ਨ ਕਿਸ ਤਰੀਕੇ ਨਾਲ।
ਬਹੁਤ ਵਧੀਆ ਸਵਾਲ ਹੈ, ਮੈਂ ਮਿਸ ਕਰ ਗਿਆ ਸੀ ਆਪਣੇ ਐਡਰੈਸ 'ਤੇ। ਮੀਡੀਆ ਦੇ ਸਾਰੇ ਭੈਣਾਂ ਭਰਾਵਾਂ ਤੋਂ, ਸੱਜਣ ਮਿੱਤਰਾਂ ਤੋਂ ਮੇਰੀ ਆਹ ਗੁਜ਼ਾਰਿਸ਼ ਹੈ ਕਿ ਜਿਹੜੀ ਅਸੀਂ ਕਵਰੇਜ ਕਰਾਂਗੇ ਪੂਰੀ ਇੰਟਾਇਰ ਪ੍ਰੋਸੈਸ ਦੇ ਦੌਰਾਨ, ਉਹ ਅਨਬਾਇਸਡ ਹੋਣੀ ਚਾਹੀਦੀ ਹੈ। ਪੇਡ ਨਿਊਜ਼ ਦੇ ਉੱਤੇ ਸਾਡਾ ਮੇਜਰ ਫੋਕਸ ਰਹੇਗਾ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਵੀ ਆਪਣੀ ਜਿਹੜੀ ਐਡਰੈਸ ਹੈ, ਉਹ 'ਚ ਕਲੀਅਰ ਕੀਤਾ ਸੀਗਾ ਕਿ ਨਾਰਮਲੀ ਅਸੀਂ MCC ਦੀ ਵਾਇਓਲੇਸ਼ਨ ਜਾਂ ਪੇਡ ਨਿਊਜ਼ ਦੀ ਜਿਹੜੀ ਵਾਇਓਲੇਸ਼ਨ ਹੈ, ਉਹਨੂੰ ਅਸੀਂ ਇਸੇ ਇਲੈਕਸ਼ਨ ਦੇ ਦੌਰਾਨ ਲੈਂਦੇ ਹਾਂ, ਬਟ ਇਸ ਇਲੈਕਸ਼ਨ 'ਚ ਅਸੀਂ ਪਿਛਲੀ ਹਿਸਟਰੀ ਵੀ ਚੈੱਕ ਕਰਾਂਗੇ। ਜੇ ਕੋਈ ਰਿਪੀਟ ਆਫੈਂਡਰ ਹੈ ਤਾਂ ਉਸ ਦੇ ਉੱਤੇ ਹੋਰ ਸਖਤ ਕਾਰਵਾਈ ਕੀਤੀ ਜਾਊਗੀ। ਪੋਲੀਟੀਕਲ ਪਾਰਟੀ ਜਿਹੜੀ ਵੀ ਆਪਣਾ ਕੰਟੈਂਟ, ਭਾਵੇਂ ਉਹ ਆਪਣੇ ਮੋਬਾਈਲ ਫੋਨ ਦੇ ਰਾਹੀਂ ਅਪਲੋਡ ਕਰ ਰਹੇ ਸੋਸ਼ਲ ਮੀਡੀਆ ਅਕਾਊਂਟਸ ਤੇ, ਜਾਂ ਉਹ ਜੇਕਰ ਆਪਣੇ ਟੀਵੀ ਦੇ ਥਰੂ ਜਾਂ ਪ੍ਰਿੰਟ ਮੀਡੀਆ ਦੇ ਥਰੂ ਆਪਣਾ ਕੰਟੈਂਟ ਅਪਲੋਡ ਕਰ ਰਹੇ ਹੈ, ਉਹ ਸਾਰਾ ਕੰਟੈਂਟ ਪ੍ਰੀ ਸਰਟੀਫਾਈਡ ਹੋਣਾ ਲਾਜ਼ਮੀ ਹੈ। ਉਸ ਦੇ ਵਾਸਤੇ ਸਾਡਾ MCMC cell already ready ਹੈ, ਆਪਰੇਸ਼ਨਲ ਹੈ। ਕੋਈ ਵੀ ਆ ਕੇ ਆਪਣਾ ਕੰਟੈਂਟ ਪ੍ਰੀ ਸਰਟੀਫਾਈ ਕਰਾ ਸਕਦਾ ਹੈ।
ਜੀ ਸਰ, ਇੱਕ ਚੀਜ਼ ਹੋਰ ਦੱਸੋ ਕਿ ਜਦੋਂ ਪ੍ਰੈਸ ਕਾਨਫਰੰਸ ਹੋਈ, ਉਸੇ ਦੇ ਕੋਡ ਲੱਗ ਗਿਆ, ਕਈ ਕੈਂਡੀਡੇਟਸ ਦੇ ਨਾਮ ਜਿਹੜੇ ਹੈ ਉਹ ਅਨਾਉਂਸ ਹੋ ਚੁੱਕੇ ਹੋਏ ਹੈ। ਕੀ ਉਹ ਕੋਡ ਦੇ ਵਿੱਚ ਮਤਲਬ ਕੋਈ ਐਡ ਦਿੰਦੇ ਜਾਂ ਕੁਝ ਉਹਨਾਂ ਦਾ ਪ੍ਰਚਾਰ ਦੇ ਜਿੰਨੇ ਵੀ ਬੈਨਰਸ ਲੱਗਦੇ, ਉਹ ਖਾਤੇ 'ਚ ਗਿਣੇ ਜਾਣਗੇ ਕਿ ਨਹੀਂ?
ਦੇਖੋ,
ਕਿ ਮਤਲਬ ਜਿਸ ਦਿਨ ਨੋਮੀਨੇਸ਼ਨ ਹੋਏਗੀ, ਉਸ ਦਿਨ ਤੋਂ ਗਿਣੇ
ਬੜਾ ਵਧੀਆ ਸਵਾਲ ਹੈਗਾ। ਇਸ ਦੀ ਕਨਫਿਊਜ਼ਨ ਹਮੇਸ਼ਾ ਰਹਿੰਦੀ ਹੈ, ਬਟ ਮੈਂ ਕਲੀਅਰ ਕਰ ਦਿੰਦਾ ਹੈਗਾ। ਜਦੋਂ ਤੱਕ ਨੋਮੀਨੇਸ਼ਨ ਫਾਈਨਲ ਨਹੀਂ ਹੁੰਦੀ, ਵਿਡਰਾਲ ਤੱਕ ਅਸੀਂ ਨਾਰਮਲੀ ਉਹਨੂੰ ਲੈਂਦੇ ਹਾਂ, ਬਟ ਹਜੇ ਵੀ ਸਾਰੇ ਕੈਂਡੀਡੇਟਸ ਦੀ ਐਕਟੀਵਿਟੀ ਤੇ ਸਾਡੀ ਨਜ਼ਰ ਹੈ। ਕੋਈ ਵੀ ਕਿਸੇ ਤਰੀਕੇ ਦੀ ਬਿਆਨਬਾਜ਼ੀ ਕਿਸੇ ਧਰਮ ਜਾਂ ਕਿਸੇ ਜਾਤੀ ਵਿਸ਼ੇਸ਼ ਵਰਗ ਦੇ ਖਿਲਾਫ ਨਹੀਂ ਕਰ ਸਕਦਾ ਹੈਗਾ। ਇਸ ਤੋਂ ਇਲਾਵਾ ਜੇਕਰ ਕੋਈ ਕੈਂਡੀਡੇਟਸ ਆਲਰੇਡੀ ਅਨਾਉਂਸ ਹੋ ਗਏ ਹੈ ਤੇ ਉਹ ਆਪਣਾ ਕੋਈ ਕੰਟੈਂਟ ਸੋਸ਼ਲ ਮੀਡੀਆ ਤੇ ਪਾ ਰਹੇ ਹੈ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਜੇਕਰ ਕਿਸੇ ਤਰੀਕੇ ਦਾ ਕੋਈ ਸਾਨੂੰ ਉਹ 'ਚ ਅਲੱਗ ਨਜ਼ਰ ਆਇਆ ਜਾਂ ਕੋਈ ਡੇਵੀਏਸ਼ਨ ਨਜ਼ਰ ਆਈ ਤੇ ਅਸੀਂ ਕਾਰਵਾਈ ਕਰਾਂਗੇ।
ਜਾਣਗੇ? ਕੋਈ ਸ਼ਿਕਾਇਤ ਆਏਗੀ?
ਸ਼ਿਕਾਇਤ ਆਈ ਤਾਂ ਅਸੀਂ ਕਾਰਵਾਈ ਕਰਾਂਗੇ, ਸ਼ਿਕਾਇਤ ਨੂੰ ਵੈਰੀਫਾਈ ਕਰਕੇ ਕਾਰਵਾਈ ਕਰਾਂਗੇ। ਐਂਡ ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਜਿਹੜੇ ਕੈਂਡੀਡੇਟਸ ਆ, ਉਹਨਾਂ ਦਾ ਜਿਹੜਾ ਐਕਸਪੈਂਡੀਚਰ ਵੀ ਹੈ, ਉਹ ਵੀ ਅਸੀਂ ਨਾਲ ਨਾਲ ਕਾਊਂਟ ਕਰ ਰਹੇ ਹਾਂ। ਬਟ ਕਿਉਂਕਿ ਜਿਹੜੇ ਰੂਲਸ ਹੈ, ਉਹ ਜਦੋਂ ਡੇਟ ਆਫ ਨੋਮੀਨੇਸ਼ਨ ਤੋਂ ਹੀ ਅਸੀਂ ਉਹ ਕੈਂਡੀਡੇਟ ਵਾਸਤੇ ਬੁੱਕ ਕਰ ਸਕਦੇ ਹਾਂ। ਸੋ ਹੁਣ ਤੱਕ ਜਿੰਨਾ ਵੀ ਐਕਸਪੈਂਡੀਚਰ ਹੈ, ਉਹ ਪੋਲੀਟੀਕਲ ਪਾਰਟੀ ਦੇ ਅਕਾਊਂਟ 'ਚ ਬੁੱਕ ਕੀਤਾ ਜਾਏਗਾ। SSP Sahib.
Thank you sir. Election ਦੇ ਰਿਗਾਰਡਿੰਗ ਜਿਹੜੀਆਂ ਜਲੰਧਰ ਰੂਰਲ ਵੱਲੋਂ ਪਹਿਲਾਂ ਹੀ ਤਿਆਰੀਆਂ ਮਾਨਯੋਗ DGP ਸਾਹਿਬ ਦੇ ਕਹਿਣ ਤੇ ਅਸੀਂ 1 ਜਨਵਰੀ ਤੋਂ ਹੀ ਸ਼ੁਰੂ ਕਰਤੀਆਂ ਸੀ। ਸਾਰੇ ਪੰਜਾਬ 'ਚ ਉਹਨਾਂ ਨੇ ਕੁਝ ਕੰਪੇਨ ਸ਼ੁਰੂ ਕਰਾਈਆਂ ਸੀ, ਜਿਹਦੇ ਵਿੱਚ ਮੇਨ ਕੰਪੇਨ ਸੀਗੀ ਪੀਓ ਫੜਨ ਦੀ, ਜਿਹਦੇ ਵਿੱਚ ਜਿਹੜੀ ਜਲੰਧਰ ਰੂਰਲ ਨੇ ਸਾਡੇ ਕੋਲ ਤਕਰੀਬਨ 2000 ਪੀਓ ਸੀਗੇ, ਅਸੀਂ 173 ਪੀਓ ਜਿਹੜੇ ਹੁਣ ਤੱਕ ਅਸੀਂ ਫੜ ਚੁੱਕੇ ਹਾਂ ਔਰ ਇਹ ਜਿਹੜੀ ਅੱਗੇ ਕੰਟੀਨਿਊ ਡਿਊਰਿੰਗ ਇਲੈਕਸ਼ਨ ਇਹਨੂੰ ਜਾਰੀ ਰੱਖਾਂਗੇ। ਟੋਟਲ ਜਿਹੜੇ ਸਾਡੇ 830 ਆਪਣੇ ਪੋਲਿੰਗ ਲੋਕੇਸ਼ਨਸ ਆ, ਜਿਹਦੇ 'ਚ 1180 ਬੂਥ ਨੇ ਲੋਕਲ, ਜਿਹਦੇ ਵਿੱਚ ਤਕਰੀਬਨ ਤਕਰੀਬਨ ਟੋਟਲ 5402 ਬੰਦੇ ਸਾਡੇ ਇੱਥੇ ਫੋਰਸ ਲੱਗੇਗੀ, ਜਿਹ 'ਚੋਂ 1000 ਦੇ ਕਰੀਬ ਅਸੀਂ ਮੁਹੱਈਆ ਕਰਾਵਾਂਗੇ। ਬਾਕੀ ਪੈਰਾਮਿਲਟਰੀ ਫੋਰਸ ਔਰ ਜਿਹੜੀ ਪੀਏਪੀ ਹੈ, ਉਹ ਅਸੀਂ ਡਿਮਾਂਡ ਕੀਤੀ ਹੈ। ਔਰ ਇਸ ਤੋਂ ਇਲਾਵਾ ਸਾਡੇ 30 ਜਿਹੜੇ ਨਾਕੇ ਨੇ ਇੰਟਰ ਡਿਸਟ੍ਰਿਕਟਸ ਦੇ, ਉਹ ਅਸੀਂ ਲਗਾ ਰਹੇ ਹਾਂ। ਜਿਹੜੇ ਟਰਬਲ ਮੇਕਰਸ ਹੈ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਲਿਆ। ਉਸ ਤੋਂ ਇਲਾਵਾ ਜਿਹੜੇ ਕੰਪੇਨ ਚੱਲ ਰਹੀ ਹੈ ਸਾਡੀ ਡਰੱਗ ਤੇ ਲਿਕੁਇਡ ਦੇ ਅਗੇਂਸਟ, ਉਹਦੇ ਵਿੱਚ ਅਸੀਂ 13 ਕਰੋੜ ਦੀ ਹੁਣ ਤੱਕ 1 ਜਨਵਰੀ ਤੋਂ ਲੈ ਕੇ ਡਰੱਗ ਜਿਹੜੀ ਉਹ ਰਿਕਵਰ ਕਰ ਚੁੱਕੇ ਹਾਂ, ਜਿਹਦੇ 'ਚ 63 ਕਿਲੋ ਅਫੀਮ ਹੈ, 5 ਕਿਲੋ ਦੇ ਕਰੀਬ ਹੈਰੋਇਨ ਹੈ ਔਰ ਹੋਰ ਵੀ ਕਾਫੀ ਜਿਹੜੀ ਸਮੱਗਰੀ ਉਹ ਅਸੀਂ ਫੜ ਚੁੱਕੇ ਹਾਂ ਔਰ ਇਹ ਕੈਰੀ ਔਨ ਰਹੇਗੀ। ਔਰ ਬਾਕੀ ਜਿਹੜੀਆਂ ਇੰਸਟਰਕਸ਼ਨਸ ਨੇ ਮਾਨਯੋਗ EC ਦੀਆਂ, ਇਲੈਕਸ਼ਨ ਕਮਿਸ਼ਨਰ ਦੀਆਂ, ਉਹਨਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ। ਔਰ ਇਹਦੇ ਵਿੱਚ ਜਿਹੜੇ ਪੰਜ ਕਨਸਟੀਚੁਐਂਸੀ ਸਾਡੀਆਂ ਪੈਂਦੀਆਂ ਨੇ, ਉੱਥੇ ਡਿਫਰੈਂਟ ਜਿਸ ਤਰ੍ਹਾਂ DC ਸਾਹਿਬ ਦੀ ਟੀਮ ਨਾਲ ਰਲ ਕੇ ਅਸੀਂ ਐਸਐਸਟੀ ਵੀ ਜਿਹੜੀਆਂ ਨੈਕਸਟ ਫਿਊ ਡੇਜ਼ ਸ਼ੁਰੂ ਹੋ ਜਾਣੀਆਂ ਨੇ।
ਜਦੋਂ ਨੋਮੀਨੇਸ਼ਨ ਤੋਂ ਸ਼ੁਰੂ ਹੋਈ
ਔਰ ਇਹਦੇ ਜਿੱਦਾਂ DC ਸਾਹਿਬ ਨੇ ਦੱਸਿਆ ਵੀ ਪ੍ਰੈਸ ਰਾਹੀਂ ਅਸੀਂ ਲੋਕਾਂ ਨੂੰ ਰਿਕੁਐਸਟ ਕਰਨੀ ਚਾਹਾਂਗੇ ਵੀ 50,000 ਤੋਂ ਵੱਧ ਕੈਸ਼ ਜਾਂ ਗੋਲਡ ਔਰਨਾਮੈਂਟਸ ਵਗੈਰਾ ਲੈ ਕੇ ਨਾ ਜਾਣ, ਕਿਉਂਕਿ ਉਹ ਵਿਦਆਊਟ ਰਸੀਦ, ਵਿਦਆਊਟ ਬਿੱਲ ਜੇ ਅਸੀਂ ਉਹਨੂੰ ਜ਼ਬਤ ਕਰ ਲਿਆ, ਫਿਰ ਇਨਕਮ ਟੈਕਸ ਦੇ ਥਰੂ ਹੀ ਜਾਏਗਾ। ਸੋ ਇੰਨਾ ਕੁ ਮੈਂ ਦੱਸਣਾ ਚਾਹੁੰਦਾ। Thank you.
Special total ਤੁਹਾਡੀ ਜ਼ਰੂਰਤ ਹੈ, ਕਿਹੜੇ ਸਪੈਸ਼ਲ
ਨਾਕੇ ਜਿਹੜੇ ਸਾਡੇ ਟੋਟਲੀ, ਜਿਸ ਤਰ੍ਹਾਂ ਸਰ ਨੇ ਦੱਸਿਆ, 30 ਨਾਕੇ ਅਸੀਂ ਪੁਆਇੰਟ ਬਣਾਏ ਨੇ ਜਿਹੜੇ ਇੰਟਰ ਡਿਸਟ੍ਰਿਕਟ ਨੇ। ਉਹ ਅਸੀਂ 30 ਦੇ 30 ਇਕੱਠੇ ਨਹੀਂ ਲਗਾਵਾਂਗੇ, ਉਹਨੂੰ ਟਾਈਮ ਵੀ ਡਿਫਰੈਂਟ ਲਗਾਇਆ ਕਰਾਂਗੇ। ਜਿਸ ਤਰ੍ਹਾਂ ਕਿਸੇ ਦਿਨ ਅਸੀਂ ਟੋਟਲ ਫਿਰੋਜ਼ਪੁਰ ਡਿਸਟ੍ਰਿਕਟ ਸੀਲ ਕਰ ਲਿਆ, ਕਿਸੇ ਦਿਨ ਲੁਧਿਆਣਾ ਵਾਲਾ ਜਾਂ ਹੁਸ਼ਿਆਰਪੁਰ ਵਾਲਾ ਕਰ ਲਿਆ। ਸੋ ਇਹ ਅਲੱਗ-ਅਲੱਗ ਜਿਹੜੀਆਂ ਅਸੀਂ ਇਹਨੂੰ ਕਰਕੇ ਲਗਾਇਆ ਕਰਾਂਗੇ।
ਜੀ ਸਰ, ਇੱਕ ਚੀਜ਼ ਦੱਸੋ ਕਿ ਟੋਟਲ ਜਲੰਧਰ ਦੀਆਂ ਨੌ ਤੋਂ ਸੀਟਾਂ ਤੁਹਾਡੇ ਕੋਲ ਨੇ, ਉਹਨਾਂ ਵਾਸਤੇ ਤੁਸੀਂ ਕਿੰਨੀ ਨਫਰੀ ਸੈਂਟਰ ਤੋਂ ਮੰਗੀ ਕੋਈ ਜਾਂ ਨਹੀਂ ਮੰਗੀ? ਕਿੰਨੇ ਤੁਹਾਡੇ ਵਲਨਰੇਬਲ ਜਿਹੜੇ ਬੂਥ ਹੈਗੇ, ਜਿਹੜੇ ਸੈਂਸਿਟਿਵ ਨੇ, ਹਾਈਪਰ ਸੈਂਸਿਟਿਵ ਨੇ, ਉਹਨਾਂ ਦੀ ਕਿੰਨੀ ਕੁ ਡਿਟੇਲ ਹੈ?
ਉਸ ਆਪਾਂ ਡਿਟੇਲ ਤੁਹਾਨੂੰ ਸ਼ੇਅਰ ਕਰ ਦਾਂਗੇ, ਬਟ ਇਸ ਵੇਲੇ ਜਿਹੜੇ ਸਾਡੇ ਕੋਲ ਟੋਟਲ ਮੁਲਾਜ਼ਮ, ਜੇ ਮੈਂ ਸਿਵਲ ਦੀ ਗੱਲ ਕਰਾਂ ਤੇ ਲਗਭਗ 15,000 ਮੁਲਾਜ਼ਮ ਸਾਡੇ ਕੋਲ ਜਿਹੜੇ ਹੈਗੇ ਆ, ਉਹ Election 'ਤੇ ਆਪਾਂ ਯੂਜ਼ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਸੈਂਟਰ ਦੇ ਸਾਡੇ ਕੋਲ ਆਬਜ਼ਰਵਰਸ ਵੀ ਆਉਂਦੇ ਹੈਗੇ ਆ, ਉਹ 'ਚ ਜਨਰਲ ਆਬਜ਼ਰਵਰ ਸਾਹਿਬ ਹੁੰਦੇ ਹੈਗੇ ਆ, ਐਕਸਪੈਂਡੀਚਰ ਆਬਜ਼ਰਵਰ ਸਾਹਿਬ ਹੁੰਦੇ ਆ, ਪੁਲਿਸ ਆਬਜ਼ਰਵਰ ਹੁੰਦੇ ਆ, ਐਂਡ ਇਸ ਤੋਂ ਇਲਾਵਾ ਸਾਡੇ ਕਾਊਂਟਿੰਗ ਆਬਜ਼ਰਵਰ ਸੈਪਰੇਟਲੀ ਆਉਂਦੇ ਆ। ਉਹਨਾਂ ਦੇ ਨਾਲ ਵੀ ਜਿਹੜੀਆਂ ਟੀਮਾਂ ਲੱਗਦੀਆਂ, ਉਹ ਸਾਰੀਆਂ ਸੈਂਟਰ ਮਹਿਕਮੇ ਤੋਂ ਲਿੱਤੀਆਂ ਜਾਂਦੀਆਂ, ਖਾਸ ਕਰਕੇ ਬੈਂਕਾਂ ਤੋਂ ਜਾਂ ਹੋਰ ਜਿਹੜੇ ਸੈਂਟਰ ਦੇ ਡਿਪਾਰਟਮੈਂਟਸ, ਉਹਨਾਂ ਤੋਂ ਲਿੱਤੇ ਜਾਂਦੇ ਆ। ਅਸਿਸਟੈਂਟ ਐਕਸਪੈਂਡੀਚਰ ਜਿਹੜੇ ਆਬਜ਼ਰਵਰ ਹੁੰਦੇ ਆ, ਉਹ ਮੈਂਡੇਟਰਲੀ ਅਸੀਂ ਸੈਂਟਰਲ ਦੇ ਡਿਪਾਰਟਮੈਂਟ ਤੋਂ ਲੈਂਦੇ ਹਾਂ ਤਾਂ ਕਿ ਉਹ ਬਿਲਕੁਲ ਸਹੀ ਉਹਦੀ ਅਕਾਊਂਟਿੰਗ ਕਰ ਸਕਣ। ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਿਹੜੇ ਵੀ ਸਾਡੇ ਮਾਈਕਰੋ ਆਬਜ਼ਰਵਰ ਲੱਗਣਗੇ, ਉਹ ਵੀ ਅਸੀਂ ਸੈਂਟਰ ਦੇ ਡਿਪਾਰਟਮੈਂਟ ਤੋਂ ਲਈਏ, ਤਾਂ ਕਿ ਵੈਬਕਾਸਟਿੰਗ ਤੇ ਅਸੀਂ 100% ਕਰਾ ਹੀ ਰਹੇ ਹਾਂ। ਹਰ ਪੋਲਿੰਗ ਬੂਥ 'ਚ ਕੀ ਪ੍ਰੋਸੈਸ ਚੱਲ ਰਹੀ ਹੈ VOTING ਦੀ, ਉਹ ਤੁਸੀਂ ਕਿਤੇ ਵੀ ਬੈਠ ਕੇ ਦੇਖ ਸਕਦੇ ਹੋ। ਬਟ ਇਸ ਤੋਂ ਇਲਾਵਾ ਮਾਈਕਰੋ ਆਬਜ਼ਰਵਰਸ ਵੀ ਜਿਹੜੇ ਹੈਗੇ ਆ, ਉਹ ਵੀ ਅਸੀਂ ਡਿਪਿਊਟ ਕਰਾਂਗੇ।
ਫੋਰਸਿਸ ਕੋਈ ਡਿਮਾਂਡ ਕੀਤੀ?
ਸੋ ਫੋਰਸਿਸ ਦੀ ਡਿਮਾਂਡ ਮੈਂ ਤੁਹਾਨੂੰ ਦੱਸਿਆ, ਕਿਉਂਕਿ ਇਸ ਵੇਲੇ ਸਾਡਾ ਸੱਤਵੇਂ ਗੇੜ ਤੇ Election ਹੈ। ਸੋ ਇਸ ਜਿਹੜੀ ਸਟੈਟਿਕ ਸਰਵੇਲੈਂਸ ਟੀਮਸ ਹੈ, ਜਿਹੜੇ ਬਾਕੀ ਨਾਕੇ ਹੈ, ਐਂਡ ਕਿਉਂਕਿ ਫੋਰਸਿਸ ਦੀ ਮੇਜਰ ਰਿਕੁਆਇਰਮੈਂਟ ਸਾਨੂੰ ਪੋਲ ਡੇ ਵਾਲੇ ਦਿਨ ਜ਼ਰੂਰਤ ਪੈਂਦੀ ਹੈ ਐਂਡ ਕਾਊਂਟਿੰਗ ਵਾਲੇ ਦਿਨ ਜ਼ਰੂਰਤ ਪੈਂਦੀ ਹੈ।
ਭੇਜੋਗੇ ਤਾਂ ਪਹਿਲਾਂ ਹੀ ਨਾ ਉਹਨਾਂ ਨੂੰ, ਕਹਿੰਦੇ ਸਾਨੂੰ ਇੰਨੇ ਬੰਦੇ ਚਾਹੀਦੇ ਆ।
ਹਾਂ, ਉਹ ਅਸੀਂ ਆਲਰੇਡੀ ਰਿਕੁਆਇਰਮੈਂਟ ਲੈ ਕੇ ਭੇਜ ਰਹੇ ਹਾਂ। ਹਜੇ ਸਾਡੇ ਕੋਲ ਕਾਫੀ ਟਾਈਮ ਹੈਗਾ, so we'll send that in time.